ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਵੈਸੇ ਨਾ ਚਾਹੁੰਦਾ ਨਹੀਂ ਸੀ ਕੋਈ ਵੀ ਜਿਵੇਂ ਪੋਲੀਟੀਕਲ ਵੀਡੀਓ ਇੱਥੇ ਪੋਸਟ ਕਰਨੀ ਪੇਜ ਤੇ ਜਾਂ ਚੈਨਲ ਤੇ, ਕਿਉਂਕਿ ਅੱਡ ਅੱਡ ਲੋਕਾਂ ਦੇ ਅੱਡ ਅੱਡ ਓਪੀਨੀਅਨਸ ਨੇ, ਅੱਡ ਅੱਡ ਪਾਰਟੀਆਂ ਨੇ, ਹਰ ਕਿਸੇ ਦਾ ਕਿਸੇ ਡਿਫਰੈਂਟ ਗਰੁੱਪ, ਡਿਫਰੈਂਟ ਆਈਡੀਓਲੋਜੀ ਨਾਲ ਸੰਬੰਧ ਆ। ਪਰ ਇਹ ਗੱਲ ਕਿਉਂਕਿ ਮੇਰੇ ਆਪਣੇ ਬੜੇ ਨੇੜੇ, ਬੜੀ ਮੇਰਾ ਆਪਣਾ ਤਜਰਬਾ ਸੀ, ਤਾਂ ਮੈਂ ਇਹ ਗੱਲ ਜਿਹੜੀ ਕੋਸ਼ਿਸ਼ ਕੀਤੀ ਕਿ ਸ਼ੇਅਰ ਕਰਾਂ। ਤੇ ਚਲੋ ਸਿਆਣੀ ਆਡੀਅੰਸ ਹੈ, ਮੈਨੂੰ ਇਹ ਬੜਾ ਵਧੀਆ ਲੱਗਿਆ ਕਿ ਸੁਣ ਕੇ ਜਾਂ ਕਮੈਂਟਸ ਪੜ੍ਹ ਕੇ। ਪਰ ਇੱਕ ਕਮੈਂਟ ਆਇਆ ਕਿ ਨੌਜਵਾਨੀ ਨੂੰ ਸਿੱਧੇ ਰਸਤੇ ਤੇ ਪਾਉਣ ਲਈ ਸੱਤਾ 'ਚ ਰਹਿਣਾ ਕਿਉਂ ਜ਼ਰੂਰੀ। ਵੇਖੋ, ਕੋਈ ਵੀ ਨੌਜਵਾਨ ਹੈ ਨਾ, ਉਹ ਕਿਸੇ ਨਾ ਕਿਸੇ ਤੋਂ ਪ੍ਰਭਾਵਿਤ ਹੋ ਕੇ ਆਪਦਾ ਕਰੀਅਰ ਜਾਂ ਆਪਦੀਆਂ ਹਰਕਤਾਂ ਚੂਜ਼ ਕਰਦਾ, ਆਪਾਂ ਸਪੈਸੀਫਿਕ ਵਰਡ ਲਾ ਲਈਏ। ਤੇ ਜਦੋਂ ਉਹ ਕਿਸੇ ਨੂੰ ਸੱਤਾ 'ਚ ਵੇਖਦੇ ਆ, ਤਾਕਤ 'ਚ ਵੇਖਦੇ ਆ, ਉਹ ਕਿਵੇਂ ਲੋਕਾਂ ਦੇ ਕੰਮ ਕਰਵਾਉਂਦੇ ਆ, ਕਿਵੇਂ ਲੋਕ ਉਹਨਾਂ ਦੇ ਨਾਲ ਜੁੜਦੇ ਆ, ਕਿਵੇਂ ਉਹਨਾਂ ਦਾ ਨਾਮ ਬਣਦਾ ਆ, ਇਸ ਚੀਜ਼ ਤੋਂ ਪ੍ਰਭਾਵਿਤ ਹੁੰਦੇ ਨੇ। ਮੈਂ ਇਹ ਕਹਿ ਲਵਾਂ ਕਿ ਜੇ ਗੈਂਗਸਟਰਵਾਦ ਵੱਲ ਵੀ ਜਾ ਰਹੇ ਨੇ ਲੋਕ ਜਾਂ ਬੱਚੇ ਜਾਂ ਮੁੰਡੇ, ਤੇ ਉਹਦਾ ਕਾਰਨ ਵੀ ਸਿਰਫ ਇਹੀ ਹੈ ਕਿ ਉਹਨਾਂ ਨਾਲ ਲੋਕ ਜੁੜਦੇ ਆ, ਉਹਨਾਂ ਨਾਲ ਉਹਨਾਂ ਦਾ ਨਾਮ ਲੈ ਕੇ ਕੰਮ ਹੁੰਦੇ ਆ ਤੇ ਹਰ ਕੋਈ ਉਹਨਾਂ ਨੂੰ ਮਿਲਣਾ ਚਾਹੁੰਦਾ। ਇਹੋ ਹੀ ਇੱਕ ਰੀਜ਼ਨ ਹੁੰਦਾ। ਸੋ ਮੈਂ ਜੇ ਆਪਣਾ ਬੱਚਾ ਅਫਸਰ ਬਣਾਉਣਾ ਹੈ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਜਿਹੜੇ ਮੇਰੇ ਦੋਸਤ ਨੇ ਜਾਂ ਮੇਰੇ ਸਰਕਲ 'ਚ ਆਫੀਸਰਸ ਨੇ, ਉਹਨਾਂ ਦੇ ਸਰਕਲ 'ਚ ਰੱਖਾਂ, ਉਹਨਾਂ ਦੇ ਵਾਤਾਵਰਨ 'ਚ ਰੱਖਾਂ, ਤਾਂ ਕਿ ਉਹ ਉਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੋਵੇ ਤੇ ਉਹਨੂੰ ਪਤਾ ਹੋਵੇ ਮੈਂ ਇਸ ਲਾਈਨ 'ਚ ਜਾਣਾ। ਜੇ ਮੈਂ ਸਿਆਸਤਦਾਨ ਬਣਾਉਣਾ ਚਾਹੁੰਦਾ ਤੇ ਮੈਂ ਆਪਣੇ ਸਿਆਸੀ ਸਰਕਲ 'ਚ ਰੱਖੂੰਗਾ। ਡੈਫੀਨੇਟਲੀ ਅਸਰ ਹੁੰਦਾ ਉਸ ਚੀਜ਼ ਦਾ, ਐਂਬੀਐਂਸ ਦਾ ਅਸਰ ਹੁੰਦਾ ਹੈ। ਸੋ ਸੱਤਾ 'ਚ ਰਹਿਣਾ ਤੇ ਸੱਤਾ 'ਚ ਰਹਿ ਕੇ ਚੰਗੇ ਕੰਮ ਕਰਨੇ, ਮੇਰੇ ਵਰਗੇ ਨੌਜਵਾਨ ਜਿਹੜੇ ਆ ਉਹਨਾਂ ਕੰਮਾਂ ਜਾਂ ਜਿਹੜੇ ਵੀ ਕੋਈ ਐਨਾਲਿਟੀਕਲ ਤੇ ਕ੍ਰਿਟੀਕਲ ਬੰਦੇ ਆ, ਉਹ ਉਹਨਾਂ ਕੰਮਾਂ ਬਾਰੇ ਜ਼ਰੂਰ ਬੋਲਦੇ ਆ, ਚਾਹੇ ਉਹ ਖਿਲਾਫ ਹੋਣ ਚਾਹੇ ਨਾਲ ਹੋਣ। ਉਹ ਜਦੋਂ ਆਪਾਂ ਕੰਮ ਕਰ ਦਿੰਦੇ ਆ, ਉਹ ਇਤਿਹਾਸ ਬਣਦਾ, ਉਹ ਸਾਡੀ ਕਹਿ ਲਓ ਕਿ ਲਾਈਫ 'ਚ ਸਾਡਾ ਪੋਲੀਟੀਕਲ ਕਰੀਅਰ ਜਾਂ ਕਰੀਅਰ ਦਾ ਰਿਜ਼ਿਊਮੇ ਬਣਦਾ ਕਿ ਇਹ ਜਿਹੜਾ ਲੀਡਰ ਸੀ ਇਹਨੇ ਆਹ ਕੁਛ ਕੀਤਾ, ਚੰਗਾ ਕੀਤਾ, ਆਹ ਮਾੜਾ ਕੀਤਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਬੱਚਿਆਂ ਨੂੰ ਵਿਖਾਉਣੀਆਂ, ਨੌਜਵਾਨਾਂ ਨੂੰ। ਨੌਜਵਾਨ ਜਦੋਂ ਯੂਨੀਵਰਸਿਟੀਆਂ 'ਚ ਜਾਂਦੇ ਜੇ ਜਾਂਦੇ ਨੇ, ਉਹ ਪੋਲੀਟੀਕਲੀ ਮੋਰ ਐਕਟਿਵ ਹੁੰਦੇ ਆ, ਮੋਰ ਕਹਿ ਲਓ ਕਿ ਐਜੂਕੇਟਿਡ ਹੁੰਦੇ ਆ ਪੋਲੀਟੀਕਲੀ। ਉਹ ਵੇਖਦੇ ਆ ਕਿ ਕਿਹੜੀ ਸਰਕਾਰ ਕੀ ਕੰਮ ਕਰ ਰਹੀ, ਕਿਹੜੇ ਕਿਹੜੇ ਲੀਡਰ ਦਾ ਕਿੰਨਾ ਪ੍ਰਭਾਵ ਹੈ ਜਨਤਾ 'ਤੇ, ਜਾਂ ਕਿਹਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ।
ਸੋ ਸੱਤਾ ਵਿੱਚ ਆਉਣਾ ਉਸ ਪ੍ਰਸ਼ਨ ਦਾ ਉੱਤਰ ਆ, ਸੱਤਾ ਵਿੱਚ ਰਹਿਣਾ ਜਿਹੜਾ ਆ ਉਹ ਤਾਂ ਜ਼ਰੂਰੀ ਹੈ। ਸੱਤਾ 'ਚ ਰਹਿ ਕੇ ਹੀ ਇੱਕ ਚੰਗੀ ਰਾਹ ਜਿਹੜੀ ਆ ਉਹ ਲੋਕਾਂ ਨੂੰ ਵਿਖਾਈ ਜਾ ਸਕਦੀ, ਸੱਤਾ ਵਿੱਚ ਰਹਿ ਕੇ ਹੀ ਫੈਸਲੇ ਲਏ ਜਾ ਸਕਦੇ ਆ ਜਿਹੜੇ ਸਰਕਾਰੀ ਤੌਰ ਤੇ ਜਿਨ੍ਹਾਂ ਨੂੰ ਮਨਾਇਆ ਜਾ ਸਕੇ। ਜਦੋਂ ਤੁਸੀਂ ਆਊਟ ਆਫ ਪਾਵਰ ਹੋ, ਉਦੋਂ ਤੁਹਾਡਾ ਕੀਤਾ ਕੋਈ ਫੈਸਲਾ ਜਾਂ ਤੁਹਾਡੀ ਚਲਾਈ ਹੋਈ ਕੋਈ ਮੂਵਮੈਂਟ ਜਿਹੜੀ ਆ ਉਹ ਉਸ ਤਰੀਕੇ ਨਾਲ ਫਲਰਿਸ਼ ਨਹੀਂ ਕਰਦੀ, ਉਸ ਤਰੀਕੇ ਨਾਲ ਤੁਸੀਂ ਉਸ ਕੰਮ ਨੂੰ ਅੰਜਾਮ ਨਹੀਂ ਦੇ ਸਕਦੇ ਜੋ ਸੱਤਾ 'ਚ ਰਹਿ ਕੇ ਦੇ ਸਕਦੇ। ਸੋ ਇੰਨੀਆਂ ਬੇਨਤੀਆਂ ਕਰਦਾ, ਧੰਨਵਾਦ ਕਰਦਾ ਉਹਨਾਂ ਸੱਜਣਾਂ ਦਾ ਜਿਨ੍ਹਾਂ ਨੇ ਚੰਗੇ ਕਮੈਂਟ ਕੀਤੇ ਤੇ ਮੈਨੂੰ ਇੱਕ ਰਸਤਾ ਮਿਲਿਆ ਅੱਗੇ ਕਿ ਮੈਂ ਇਸ ਚੀਜ਼ ਤੇ ਬੋਲ ਸਕਾਂ ਤੇ ਕਲੈਰਿਟੀ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।